ਤੁਹਾਨੂੰ ਸਾਰੇ ਆਨੰਦ ਕਾਰਜ ਲਾਈਵ ਦਿਖਾਵਾਂਗੇ। ਤੇ ਚਲੋ ਵੀ ਚੱਲਦੇ ਹੁਣ ਅੰਦਰ।
ਨਾਰਮਲ ਵੀਡੀਓ, ਨਾਰਮਲ ਵੀਡੀਓ ਕਦ
ਹੂੰ ਹੂੰ ਹੁਣ
ਦੱਸ ਦੇ, ਠੀਕ ਹੈ, ਜਦ ਉਹਨਾਂ ਨੂੰ।
ਸ਼ੁਰੂ ਹੋਣ ਲੱਗੀ ਹੈ ਜੀ। ਸੋ ਗੁਰਸਿੱਖ ਦਾ ਫਰਜ਼ ਬਣਦਾ ਹੈ ਕਿ ਕੋਈ ਵੀ ਕੰਮ ਕਰਨ ਲੱਗਿਆ ਪਹਿਲਾਂ ਸਤਿਗੁਰ ਪਾਸੋਂ ਆਗਿਆ ਲੈਣੀ ਜ਼ਰੂਰੀ ਵਾਜਬੀ ਜੀ। ਆਗਿਆ ਦਾ ਸਭ ਕਹਿਣ ਲੱਗੇ ਆ ਜੀ। ਕੀਤਾ ਲੋੜੀਏ ਕੰਮ ਸੋ ਹਰ ਭੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ। ਕੀਤਾ ਲੋੜੀਏ ਕੰਮ ਸੋ ਹਰ ਭੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ। ਗੁਰੂ ਜੀ ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ।
ਕੀਤਾ ਲੋੜੀਐ ਕੰਮ ਸੋ ਹਰਿ ਭੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ। ਗੁਰੂ ਜੀ ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ।
ਸੰਤ ਸੰਗ ਨਿਧਾਨ ਅੰਮ੍ਰਿਤ ਚਾਖੀਐ, ਸੰਤ ਸੰਗ ਨਿਧਾਨ ਅੰਮ੍ਰਿਤ ਚਾਖੀਐ।
ਉਧਰ ਪਿੱਛੇ ਚੱਲ ਜਾ, ਉਹ ਪਿੱਛੇ ਚੱਲ ਜਾ ਮਹਾਰਾਜ ਵੀਰ ਕੋਲ।
ਗੁਰੂ ਜੀ ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ।
ਥੱਲੇ ਤੇ ਰੋਕ ਕੇ ਪਿੱਛੇ ਚੱਲ ਜਾ।
ਕੀਤਾ ਲੋੜੀਐ ਕੰਮ ਸੋ ਹਰਿ ਭੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ।
ਮਹਾਰਾਜ ਪ੍ਰਕਾਸ਼ ਕਿੱਥੇ? ਮਹਾਰਾਜ ਪ੍ਰਕਾਸ਼ ਕਿੱਥੇ ਚੱਲ ਜਾ।
ਗੁਰੂ ਜੀ ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ।
ਉਹ ਬਹਿ ਜਾ ਤੂੰ।
ਭੈ ਭੰਜਨ ਮਿਹਰਬਾਨ ਦਾਸ ਕੀ ਰਾਖੀਐ, ਭੈ ਭੰਜਨ ਮਿਹਰਬਾਨ ਦਾਸ ਕੀ ਰਾਖੀਐ। ਗੁਰੂ ਜੀ ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ।
ਕੀਤਾ ਲੋੜੀਐ ਕੰਮ ਸੋ ਹਰਿ ਭੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ। ਗੁਰੂ ਜੀ ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ।
ਨਾਨਕ ਹਰ ਗੁਣ ਗਾਏ ਅਲਖ ਪ੍ਰਭੂ ਲਾਖੀਐ, ਨਾਨਕ ਹਰ ਗੁਣ ਗਾਏ ਅਲਖ ਪ੍ਰਭੂ ਲਾਖੀਐ। ਗੁਰੂ ਜੀ ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ।
ਕੀਤਾ ਲੋੜੀਐ ਕੰਮ ਸੋ ਹਰਿ ਭੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸੱਚੇ ਸਾਖੀਐ। ਗੁਰੂ ਜੀ ਕਾਰਜ ਦੇ ਸਵਾਰ ਸਤਿਗੁਰ ਸੱਚੇ ਸਾਖੀਐ। ਗੁਰੂ ਜੀ ਕਾਰਜ ਦੇ ਸਵਾਰ ਸਤਿਗੁਰ ਸੱਚੇ ਸਾਖੀਐ।
ਕੀਤਾ ਲੋੜੀਏ ਕੰਮ ਸੋ ਹਰਿ ਭੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸਤ ਸਾਖੀਐ। ਅਗਲੀ ਰਸਮ ਹੈ ਜੀ, ਹੁਣ ਗੁਪਤ ਅਰਦਾਸ ਹੋਣੀ ਹੈ, ਜਿਸ ਵਿੱਚ ਲੜਕਾ ਤੇ ਲਾੜੀ ਇਹਨਾਂ ਦੇ ਮਾਤਾ ਪਿਤਾ ਖੜੇ ਹੋ ਜਾਣ। ਬਾਕੀ ਸੰਗਤ ਇਸੇ ਤਰ੍ਹਾਂ ਹੀ ਸਜੀ ਹੋਏ, ਲੜਕਾ ਤੇ ਲੜਕੀ ਇਹਨਾਂ ਦੇ ਮਾਤਾ ਪਿਤਾ ਖੜੇ ਹੋ ਜਾਣ ਜੀ। ਹਾਂਜੀ, ਪੁਰਸ਼ੋਤਮ ਸਿੰਘ ਜੀ ਖੜੇ ਹੋ।
ਲਓ ਜੀ, ਫੋਟੋ ਫੋਟੋਆਂ ਖੁੱਲੀਆਂ ਦੋ ਜਣੇ ਖੜੇ ਨੇ।
ਖਿੱਚਦੀ ਰੀਲ ਬਣਾਉਣੀ ਪੈਂਦੀ ਇੱਕ। ਤੇ ਨਹੀਂ ਜੀਣ ਦਿੰਦੇ।
ਤੇਰੇ ਭਾਣੇ ਸਰਬੱਤ ਦਾ ਭਲਾ। ਖਾਲਸਾ ਵਾਹਿਗੁਰੂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸ਼ੀਤਲ ਹੋਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹਲਾ ਪੰਜਵਾਂ। ਗੁਰ ਪੂਰੈ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ। ਕਰ ਇਸ਼ਨਾਨ ਗ੍ਰਹਿ ਆਏ, ਅਨੰਦ ਮੰਗਲ ਸੁਖ ਪਾਏ। ਸੰਤੋ ਰਾਮ ਨਾਮ ਨਿਸ ਧਰੀਐ, ਊਠਤ ਬੈਠਤ ਹਰਿ ਹਰਿ ਧਿਆਈਐ। ਅਨਦਿਨ ਸੁਕ੍ਰਿਤ ਕਰੀਐ। ਰਹਾਉ। ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਬੜ ਭਾਗੀ ਪਾਏ। ਕੋਟ ਜਨਮ ਕੇ ਕਿਲਵਿਖ ਨਾਸੇ, ਹਰ ਚਰਣੀ ਚਿਤ ਲਾਏ। ਕਰੋ ਸਦਾ ਪ੍ਰਭ ਆਪਣੇ, ਜਿਨ ਪੂਰੀ ਕਰ ਰਾਖੀ। ਜੀ ਜੰਤ ਸਭ ਭਏ ਪਵਿੱਤਰਾ, ਸਤਿਗੁਰ ਕੀ ਸਚ ਸਾਖੀ। ਬਿਗਨ ਬਿਨਾਸਨ ਸਭ ਦੁਖ ਨਾਸਨ, ਸਤਿਗੁਰ ਨਾਮ ਦ੍ਰਿੜਾਇਆ। ਖੋਏ ਪਾਪ ਭਏ ਸਭ ਪਾਵਨ, ਜਨ ਨਾਨਕ ਸੁਖ ਘਰ ਆਇਆ। ਬਿਗਨ ਬਿਨਾਸਨ ਸਭ ਦੁਖ ਨਾਸਨ, ਸਤਿਗੁਰ ਨਾਮ ਦ੍ਰਿੜਾਇਆ। ਖੋਏ ਪਾਪ ਭਏ ਸਭ ਪਾਵਨ, ਜਨ ਨਾਨਕ ਸੁਖ ਘਰ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੇ ਸਤਿਗੁਰਾਂ ਦਾ ਹੁਕਮ ਪ੍ਰਾਪਤ ਕੀਤਾ, ਹੁਕਮਨਾਮਾ। ਸੋ ਅਗਲੀ ਰਸਮ ਹੈ ਜੀ ਪੱਲੇ ਦੀ। ਹਾਂਜੀ ਪੁਰਸ਼ੋਤਮ ਸਿੰਘ ਜੀ, ਤੁਸੀਂ ਪੱਲੇ ਦੀ ਰਸਮ ਕਰੋ ਜੀ। ਲੜਕੀ ਦਾ ਪੱਲਾ ਲੜਕਾ ਵਿਆਹ ਦਾ ਜਾਵੇ। ਅਸੀਂ ਇੱਧਰ ਪੱਲੇ ਦਾ ਸ਼ਬਦ ਕਹਿਣ ਲੱਗੇ ਹਾਂ ਜੀ।
ਲੜ ਫੜ ਮੇਰੀ ਬੱਚੀਏ ਨੀ, ਤੇਰਾ ਬਾਬਲ ਪੱਲਾ ਫੜਾਵੇ। ਲੜ ਫੜ ਮੇਰੀ ਬੱਚੀਏ ਨੀ, ਤੇਰਾ ਬਾਬਲ ਪੱਲਾ ਫੜਾਵੇ।
ਲੜ ਫੜ ਮੇਰੀ ਬੱਚੀਏ ਨੀ, ਤੇਰਾ ਬਾਬਲ ਪੱਲਾ ਫੜਾਵੇ। ਲੜ ਫੜ ਮੇਰੀ ਬੱਚੀਏ ਨੀ, ਤੇਰਾ ਬਾਬਲ ਪੱਲਾ ਫੜਾਵੇ।
ਮਾਪਿਆਂ ਨੂੰ ਬੱਚੀਏ ਨੀ ਡਾਢਾ ਫਿਕਰ ਧੀਆਂ ਦਾ ਰਹਿੰਦਾ।
ਜਦੋਂ ਤੀਕ ਬਿਹਾਰਣ ਨਾ, ਉਦੋਂ ਤੱਕ ਭਾਰ ਸਿਰੋਂ ਨੀ ਲਹਿੰਦਾ।
ਧੀ ਨੂੰ ਵਿਆਹ ਕੇ ਤਾਂ ਮਾਪੇ ਲੱਖ ਲੱਖ ਖੁਸ਼ੀ ਮਨਾਵੇ। ਲੜ
ਲੜ ਫੜ ਮੇਰੀ ਬੱਚੀਏ ਨੀ, ਤੇਰਾ ਬਾਬਲ ਪੱਲਾ ਫੜਾਵੇ। ਲੜ ਫੜ ਮੇਰੀ ਬੱਚੀਏ ਨੀ, ਤੇਰਾ ਬਾਬਲ ਪੱਲਾ ਫੜਾਵੇ।
ਜਦ ਸਦਕੇ ਸੱਜਣਾ ਦੀ ਤੈਨੂੰ ਪਤੀ ਦੇ ਲੜ ਹੈ ਲਾਇਆ।
ਚਾਵਾਂ ਨਾਲ ਪਾਲੀਏ ਨੀ, ਤੈਨੂੰ ਮਿਲ ਗਏ ਲਾਡ ਸਵਾਇਆ।
ਜੰਜ ਸਦਕੇ ਸੱਜਣਾ ਦੀ ਤੈਨੂੰ ਪਤੀ ਦੇ ਲੜ ਹੈ ਲਾਇਆ।
ਚਾਵਾਂ ਨਾਲ ਪਾਲੀਏ ਨੀ, ਤੈਨੂੰ ਮਿਲ ਗਏ ਲਾਡ ਸਵਾਇਆ।
ਹੁਣ ਤੁਰ ਜੀ ਮਾਪਿਆਂ ਦੇ ਘਰ ਨਾ ਸੁਆਵੇ।
ਲੜ ਫੜ ਮੇਰੀ ਬੱਚੀਏ ਨੀ, ਤੇਰਾ ਬਾਬਲ ਪੱਲਾ ਫੜਾਵੇ। ਲੜ ਫੜ ਮੇਰੀ ਬੱਚੀਏ ਨੀ, ਤੇਰਾ ਬਾਬਲ ਪੱਲਾ ਫੜਾਵੇ।
ਇਹ ਜੱਗ ਤੇ ਰੀਤ ਚੱਲੀ ਮਾਪੇ ਧੀਆਂ ਤਾਈਂ ਵਿਆਹੁੰਦੇ।
ਇਹਨਾਂ ਵੱਡਿਆਂ ਸ਼ਾਹਾਂ ਦਾ ਇਹ ਆਪਣੇ ਸਿਰ ਤੋਂ ਕਰਜ਼ਾ ਲਾਹੁੰਦੇ।
ਇਹ ਜੱਗ ਤੇ ਰੀਤ ਚੱਲੀ ਮਾਪੇ ਧੀਆਂ ਤਾਈਂ ਵਿਆਹੁੰਦੇ।
ਇਹਨਾਂ ਵੱਡਿਆਂ ਸ਼ਾਹਾਂ ਦਾ ਇਹ ਆਪਣੇ ਸਿਰ ਤੋਂ ਕਰਜ਼ਾ ਲਾਹੁੰਦੇ।
ਮਾਂ ਪਿਓ ਤੇ ਭੈਣ ਭਰਾ ਆਪਣਾ ਫਰਜ਼ ਨਿਭਾਵੇ।
ਲੜ ਫੜ ਮੇਰੀ ਬੱਚੀਏ ਨੀ, ਤੇਰਾ ਬਾਬਲ ਪੱਲਾ ਫੜਾਵੇ। ਲੜ ਫੜ ਮੇਰੀ ਬੱਚੀਏ ਨੀ, ਤੇਰਾ ਬਾਬਲ ਪੱਲਾ ਫੜਾਵੇ। ਉਹ ਤੇਰਾ ਬਾਬਲ ਪੱਲਾ ਫੜਾਵੇ, ਉਹ ਤੇਰਾ ਬਾਬਲ ਪੱਲਾ ਫੜਾਵੇ।
ਉਸ ਪਤਨ ਨਿੰਦਾ ਨਾਨਕ ਜੀ, ਮੈਂ ਹੱਬ ਵਜਾਈ ਛੋਡਿਆ, ਹੱਬ ਕਿਛ ਤਿਆਗੀ, ਹੱਬੇ ਸਾਕ ਕੁੜਾਵੇ ਡਿੱਠੇ ਤੇ ਪੱਲੇ ਤੈਂਡੇ ਲਾਗੀ।
ਠੀਕ ਹੈ ਸਰ। ਸਰ, ਮੈਂ ਕੱਲ੍ਹ ਆਊਂਗਾ ਡਿਊਟੀ 'ਤੇ, ਮੈਂ ਛੁੱਟੀ 'ਤੇ ਸੀਗਾ ਅੱਜ।
ਲਓ ਜੀ, ਅਗਲੀ ਰਸਮ ਹੈ ਚਾਰ ਲਾਵਾਂ ਦੀ। ਸੁਭਾਗੀ ਜੋੜੀ ਨੂੰ ਬੇਨਤੀ ਹੈ
ਹਾਂਜੀ ਸਰ, ਮਾਰਕ ਰੱਖਿਆ ਮੈਂ ਕੱਲ੍ਹ ਕਹਿ ਕੇ ਤਾਂ ਆਇਆ ਤੁਹਾਨੂੰ।
ਕਿ ਅੱਜ ਤੋਂ ਪਹਿਲਾਂ ਜੋ ਥੋੜਾ ਰਸ ਸਤਿਗੁਰਾਂ ਦੀ ਹਜ਼ੂਰੀ 'ਚ, ਸਾਧ ਸੰਗਤ ਦੀ ਹਜ਼ੂਰੀ 'ਚ
ਠੀਕ ਹੈ ਸਰ, ਠੀਕ ਹੈ ਜੀ, ਠੀਕ।
ਗ੍ਰਸਤ ਮਾਰਗ ਪ੍ਰਾਪਤ ਹੋਣ ਜਾ ਰਿਹਾ ਹੈ ਜੀ। ਸੋ ਗੁਰਬਾਣੀ ਦਾ ਫਰਮਾਨ ਹੈ, ਧੰਨ ਪਿਰੇ ਨਾ ਆਖੀਆਂ ਬਹਿਨ ਇਕੱਠੇ ਹੋਏ,
ਠੀਕ ਹੈ।
ਏਕ ਜੋਤ ਦੋਇ ਮੂਰਤੀ ਧੰਨ ਪਰ ਕਹੀਐ ਸੋਏ। ਉਂਝ ਦੇਖਣ ਨੂੰ ਥੋੜੇ ਸਰੀਰ ਦੋ ਹਨ,
ਓਕੇ।
ਪਰ ਉਸ ਅਕਾਲ ਪੁਰਖ ਦੀ ਜੋਤ ਤੁਹਾਡੇ 'ਚ ਇੱਕ ਹੈ। ਇਸੇ ਤਰ੍ਹਾਂ ਹੀ ਜੋ ਅੱਜ ਤੋਂ ਤੁਹਾਡੇ ਮਨਾਂ ਦੀ ਗੱਲ ਹੋਣੀ ਚਾਹੀਦੀ ਹੈ, ਉਹ ਇੱਕ ਹੋਣੀ ਚਾਹੀਦੀ ਹੈ, ਤਾਂ ਹੀ ਆਪ ਜੀ ਇਸ ਗ੍ਰਸਤ ਮਾਰਗ ਨੂੰ ਪ੍ਰਾਪਤ ਕਰ ਸਕਦੇ ਹੋ। ਸਤਿਗੁਰੂ ਬਾਝੋਂ ਗੁਰ ਨਹੀਂ ਕੋਈ, ਨਿਗੁਰੇ ਕਾ ਹੈ ਨੌ ਬੁਰਾ, ਇਹ ਵੀ ਗੁਰਬਾਣੀ ਦਾ ਸ਼ਬਦ ਹੈ। ਆਪ ਜੀ ਨੇ ਅੰਮ੍ਰਿਤ ਛਕਣਾ, ਗੁਰੂ ਵਾਲੇ ਬਣਨਾ, ਗੁਰਬਾਣੀ ਪੜ੍ਹਨੀ, ਸੁਣਨੀ ਅਤੇ ਆਪਣਾ ਜੀਵਨ ਸਫਲਾ ਬਣਾਉਣਾ ਜੀ। ਹੁਣ ਸੁਭਾਗੀ ਜੋੜੀ ਨੂੰ ਬੇਨਤੀ ਹੈ ਕਿ ਪਾਠੀ ਸਿੰਘ ਦਾ ਨਾਮਾਂ ਦਾ ਪਾਠ ਕਰਨਾ, ਪਹਿਲੀ ਲਾਮ ਦਾ ਇਹ ਸੁਣ ਲਓ ਤੁਸੀਂ। ਪਹਿਲਾਂ ਜਦੋਂ ਉੱਠਣਾ ਮੱਥਾ ਟੇਕ ਕੇ ਤਾਂ ਲੜਕੇ ਨੇ ਮੂਹਰੇ ਦੀ ਚੱਲਣਾ, ਜਦ ਆ ਕੇ ਬੈਠਣਾ ਲੜਕੀ ਨੇ ਪਿਛਲੇ ਪਾਸੇ ਦੀ ਆਪਣੀ ਜਗ੍ਹਾ ਪਰ ਬੈਠਣਾ। ਜਦੋਂ ਨਾਨਕ ਦਾ ਨਾਮ ਆਵੇ, ਗਿਆਨੀ ਜੀ ਨੇ ਪੜ੍ਹਨਾ ਪਹਿਲੀ ਲਾਮ, ਉਹਦੇ ਚ ਨਾਨਕ ਦਾ ਨਾਮ ਇੱਕ ਗਿੱਲੇ ਹੀ ਆਉਣਾ। ਆਪ ਜੀ ਨੇ ਪ੍ਰੇਮ ਗੱਲ ਮੱਥਾ ਟੇਕਣਾ, ਪ੍ਰੇਮ ਗੱਲ ਚੱਲਣਾ ਪਰਕਰਮਾ ਨੂੰ। ਲਓ ਜੀ ਗਿਆਨੀ ਜੀ, ਹੁਣ ਪਹਿਲੀ ਲਾਮ ਦਾ ਪਾਠ ਕਰੋ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੂਹੀ ਮਹੱਲਾ ਚੌਥਾ।
ਹਰ ਪਹਿਲੜੀ ਲਾਮ ਪਰਵਿਰਤੀ ਕਰਮ ਦ੍ਰਿੜਾਇਆ ਬਲਰਾਮ ਜੀਓ। ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ, ਪਾਪ ਤਜਾਇਆ ਬਲਰਾਮ ਜੀਓ। ਧਰਮ ਦ੍ਰਿੜੋ ਹਰਿ ਨਾਮ ਤੇ ਆਵੋ, ਸਿਮਰਤ ਨਾਮ ਦ੍ਰਿੜਾਇਆ। ਸਤਿਗੁਰ ਗੁਰ ਪੂਰਾਇਆ ਰਾਧੋ, ਸਭ ਪਿਲ ਕਿਲ ਵਿਖ ਪਾਪ ਗਵਾਇਆ। ਸਹਿਜ ਆਨੰਦ ਹੋਆ ਬੜ ਭਾਗੀ, ਮਨ ਹਰ ਹਰ ਮੀਠਾ ਲਾਇਆ। ਜਨ ਕਹੈ ਨਾਨਕ ਲਾਭ ਪਹਿਲੀ, ਆਰੰਭ ਕਾਜ ਰਚਾਇਆ। ਜਨ ਕਹੈ ਨਾਨਕ ਲਾਭ ਪਹਿਲੀ, ਆਰੰਭ ਕਾਜ ਰਚਾਇਆ।
ਹਰ ਪਹਿਲੜੀ ਲਾਭ ਪਰਵਿਰਤੀ ਕਰਮ ਦ੍ਰਿੜਾਇਆ ਬਲ
ਰਾਮ ਜੀਓ।
ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ,
ਪਾਪ ਤੇ ਜਾਇਆ ਬਲਰਾਮ ਜੀਓ।
ਧਰਮ ਦ੍ਰਿੜੋ ਹਰਿ ਨਾਮ ਤੇ ਆਓ,
ਸਿਮਰਤ ਨਾਮ ਦ੍ਰਿੜਾਇਆ।
ਸਤਿਗੁਰ ਗੁਰ ਪੂਰਾ ਤੋ ਸਭ
ਕਿਲਵਿਖ ਪਾਪ ਗਵਾਇਆ।
ਸਹਿਜ ਆਨੰਦ ਹੋਆ ਵਡ ਭਾਗੀ ਮਨ,
ਹਰ ਹਰ ਮੀਠਾ ਲਾਇਆ।
ਜਨ ਕੈ ਨਾਨਕ ਲਾਭ ਪਹਿਲੀ,
ਆਰੰਭ ਕਾਜ ਰਚਾਇਆ, ਹਰ ਪਹਿਲੜੀ ਲਾ।
ਹਰਿ ਦੂਜੜੀ ਲਾਭ ਸਤਿਗੁਰ ਪੁਰਖ ਮਿਲਾਇਆ ਬਲਰਾਮ ਜੀਓ।
ਹਾਂਜੀ।
ਨਿਰਭਉ ਭੈ ਮਨ ਹੋਏ ਮੈਂ, ਮੈਲ ਗਵਾਇਆ ਬਲਰਾਮ ਜੀਓ।
ਕੀ ਕਰਨਾ ਵਾ? ਕੀ ਇੰਸਟਾਲ ਕਰਨਾ?
ਨਿਰਮਲ ਭਉ ਪਾਇਆ ਹਰ ਗੁਣ ਗਾਇਆ, ਹਰ ਵੇਖੈ ਰਾਮ ਅਧੂਰੇ।
ਮੈਂ ਮਨਾ ਕੀਤਾ ਵਾ, ਮੈਂ ਰੋਕਿਆ। ਮੈਂ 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 ਤਾਂ ਡਿਲੀਟ ਕਰਨਾ।
ਹਰਿ ਆਤਮ ਰਾਮ ਪਸਾਰਿਆ ਸੁਆਮੀ, ਸਰਬ ਰਿਹਾ ਭਰਪੂਰੇ।
ਕਰ ਕਰ ਲੈ, ਕਰ ਲੈ, ਕਰ ਲੈ, ਜ਼ਰੂਰੀ ਹੈ।
ਅੰਤਰ ਬਾਹਰ ਹਰ ਪ੍ਰਭ ਏਕੋ, ਮਿਲ ਹਰ ਜਨ ਮੰਗਲ ਗਾਏ।
ਕਰ ਲੈ, ਕਰ ਲੈ।
ਜਨ ਨਾਨਕ ਦੂਜੀ ਲਾਭ ਚਲਾਈ, ਅਨਹਦ ਸ਼ਬਦ ਵਜਾਏ। ਜਨ ਨਾਨਕ ਦੂਜੀ ਲਾਭ ਚਲਾਈ, ਅਨਹਦ ਸ਼ਬਦ ਵਜਾਏ।
ਹਰ ਦੂਜੜੀ ਲਾਭ ਸਤਿਗੁਰ ਪੁਰਖ ਮਲਾਇਆ
ਆਇਆ ਬਲਰਾਮ ਜੀਓ।
ਨਿਰਭਉ ਮੈਂ ਮਨ ਹੋਏ ਹਉਮੈ
ਮਹਿਲ ਗਵਾਇਆ ਬਲਰਾਮ ਜੀਓ।
ਨਿਰਮਲ ਭਉ ਪਾਇਆ, ਹਰਿ ਗੁਣ ਗਾਇਆ ਹਰ।
ਵੇਖ ਰਾਮ ਹਦੂਰੇ।
ਆਤਮ ਰਾਮ ਪਸਾਰਿਆ ਸੁਨੀ, ਸਰਬ ਰਹਿਆ
ਭਰਪੂਰੇ।
ਅੰਤਰ ਬਾਹਰ ਹਰ ਪ੍ਰਭ ਏਕੋ ਮਿਲ।
ਹਰ ਜਨ ਮੰਗਲ ਗਾਏ।
ਨਾਨਕ ਦੂਜੀ ਲਵ ਚਲਾਈ,
ਅਨਹਦ ਸ਼ਬਦ ਬਜਾਏ, ਹਰ ਗੋਜੜੀ ਲਾ।
ਹਰ ਤੀਜੜੀ ਲਾਭ ਮਨ ਚਉ ਪਿਆ, ਬੈਰਾਗੀਆ ਬਲਰਾਮ ਜੀਓ। ਸੰਤ ਜਨਾ ਹਰ ਮੇਲ ਹਰ ਪਾਇਆ, ਬੜ ਭਾਗੀਆ ਬਲਰਾਮ ਜੀਓ। ਨਿਰਮਲ ਹਰ ਪਾਇਆ, ਹਰ ਗੁਣ ਗਾਇਆ, ਮੁਖ ਬੋਲੀ ਹਰ ਬਾਣੀ। ਸੰਤ ਜਨਾ ਬੜ ਭਾਗੀ ਪਾਇਆ, ਹਰ ਕਥਿਆ ਕਥ ਕਹਾਣੀ। ਹਿਰਦੈ ਹਰ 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 ਤਨ ਉਪਜੀ, ਹਰ ਜਪੀਐ ਮਸਤਕ ਭਾਗ ਜੀਓ। ਜਨ ਨਾਨਕ ਬੋਲੇ ਤੀਜੀ ਲਾਵੈ, ਹਰਿ ਉਪਜੈ ਮਨ ਵੈਰਾਗ ਜੀਓ। ਜਨ ਨਾਨਕ ਬੋਲੇ ਤੀਜੀ ਲਾਵੈ, ਹਰਿ ਉਪਜੈ ਮਨ ਵੈਰਾਗ ਜੀਓ।
ਹਰ ਤੀਜੜੀ ਲਾਭ ਮਨ ਚਉ ਪਿਆ, ਬੈਰਾਗੀਆ
ਬੈਰਾਗੀਆ ਬਲਰਾਮ ਜੀਓ।
ਸੰਤ ਜਨਾ ਹਰ ਮੇਲ ਹਰ ਪਾਇਆ,
ਵਡ ਭਾਗੀਆ ਬਲਰਾਮ ਜੀਓ।
ਨਿਰਮਲ ਹਰ ਪਾਇਆ, ਹਰ ਗੁਣ ਗਾਇਆ।
ਮੁਖ ਬੋਲੀ ਹਰਿ ਬਾਣੀ।
ਸੰਤ ਜਨਾ ਵਡ ਭਾਗੀ ਪਾਇਆ ਹਰ,
ਕਥੀਐ ਅਕਥ ਕਹਾਣੀ।
ਹਿਰਦੈ ਹਰ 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 ਧੁਨ ਉਪਜੀ ਹਰ।
ਜਪੀਐ ਮਸਤਕ ਭਾਗ ਜੀਓ।
ਨਾਨਕ ਬੋਲੇ ਤੀਜੀ ਲਵ ਹਰ,
ਉਪਜੈ ਮਨ ਬੈਰਾਗ ਜੀਉ, ਹਰ ਤੇਜੜ ਲਾ।
ਹਰੇ ਚੌਥੜੀ ਲਾਭ ਮਨ ਸਹਿਜ ਪਿਆ, ਹਰ ਪਾਇਆ ਬਲਰਾਮ ਜੀਓ। ਗੁਰਮੁਖ ਮਿਲਿਆ ਸੁਭਾਇ ਹਰ ਮਨ ਤਨ,
ਕਿੱਡੇ
ਮਾਮੇ ਦੇ
ਉਹ ਚੀਜ਼ ਗਲਤ ਬਣਾ
ਮੀਠਾ ਲਾਇਆ ਬਲਰਾਮ ਜੀਓ।
ਐ ਚ ਬਣਾਉਣੀ ਸਿਨੇਮੈਟਿਕ ਜੀ ਬਣਾ ਕੇ।
ਹਰ ਮੀਠਾ ਲਾਇਆ ਮੇਰੇ ਪ੍ਰਭ ਪਾਇਆ, ਅਨਦਿਨ ਹਰ ਲਿਵ ਲਾਈ।
ਆਪੇ ਪਾਈ ਜਾਣੀ ਉਹਨੇ।
ਮਨ ਜਿੰਦਿਆ ਫਲ ਪਾਇਆ ਸੁਆਮੀ, ਹਰ ਨਾਮ ਬਜੀ ਬਾਦਾਈ। ਹਰ ਪ੍ਰਭ ਠਾਕੁਰ ਕਾਜ ਰਚਾਇਆ, ਤਨ ਹਿਰਦੈ ਨਾਮ ਬਿਗਾਸੀ। ਜਨ ਨਾਨਕ ਬੋਲੇ ਚੌਥੀ ਲਾਵੈ, ਹਰ ਪਾਇਆ ਪ੍ਰਭ ਅਬਿਨਾਸੀ। ਜਨ ਨਾਨਕ ਬੋਲੇ ਚੌਥੀ ਲਾਵੈ, ਹਰ ਪਾਇਆ ਪ੍ਰਭ ਅਬਿਨਾਸੀ।
ਹਰ ਚੌਥੜੀ ਲਾਭ ਮਨ ਸਹਿਜ ਭਇਆ, ਹਰ ਪਾਇਆ ਬਲਰਾਮ।
ਰਾਮ ਜੀਓ।
ਗੁਰਮੁਖ ਮਿਲਿਆ ਸੁਭਾਇ ਹਰ ਮਨ ਤਨ
ਮੀਠਾ ਲਾਇਆ ਬਲਰਾਮ ਜੀਓ।
ਹਰ ਮੀਠਾ ਲਾਇਆ ਮੇਰੇ ਪ੍ਰਭ ਪਾਇਆ।
ਹਰ ਦਿਨ ਹਰ ਲਿਵ ਲਾਏ,
ਮਨ ਚਿੰਦਿਆ ਫਲ ਪਾਇਆ ਸੁਆਮੀ ਹਰ।
ਨਾਮ ਵਜੀ ਵਾਦਾਏ।
ਹਰ ਪ੍ਰਭੂ ਠਾਕੁਰ ਕਾਜ ਰਚਾਇਆ ਤਨ
ਹਿਰਦੈ ਨਾਮ ਵਿਗਾਸੀ,
ਜਨ ਨਾਨਕ ਬੋਲੇ ਚੌਥੀ ਲਵੈ ਹਰ।
ਪਾਇਆ ਪ੍ਰਭ ਅਵਿਨਾਸੀ। ਜਨ ਨਾਨਕ ਬੋਲੇ ਚੌਥੀ ਲਵ ਹਰ, ਪਾਇਆ ਪ੍ਰਭ ਅਵਿਨਾਸੀ, ਹਰ ਚੌਥੜੀ ਲਾ।
ਚਾਰ ਲਾਈਨਾਂ ਦੀ ਸਮਾਪਤੀ ਹੋ ਗਈ ਜੀ। ਇੱਕ ਸ਼ਬਦ ਰਹਿ ਗਿਆ, ਵਿਆਹ ਹੋਆ ਮੇਰੇ ਬਾਬਲਾ। ਉਧਰ ਸਮਾਂ ਵੀ ਤਿੰਨ ਕੁ ਮਿੰਟ ਰਹਿੰਦੇ ਜਾਂਦੇ ਆ, ਕਿਉਂਕਿ ਆਨੰਦ ਸਾਹਿਬ ਦੇ ਪਾਠ ਹੋਣਾ, ਜਿਨ੍ਹਾਂ ਨੇ ਮਾਇਆ ਭੇਜੀ ਉਹਨਾਂ ਦੇ ਨਾਂ ਨਹੀਂ ਬੋਲ ਹੋਣੇ। ਹੁਣ ਆਏ ਆ ਵੀ ਜਿਹਨਾਂ ਦੇਣੀ ਵੀ ਆ ਉਹ ਆਪਣੀ ਫਟਾਫਟ ਪਹੁੰਚਾ ਦਿਓ, ਅਸੀਂ ਵੀ ਸ਼ਬਦ ਫਟਾਫਟ ਪੜ੍ਹਨਾ ਜੀ। ਵਿਆਹ ਹੋਆ ਮੇਰੇ ਬਾਬਲਾ, ਵਿਆਹ ਹੋਆ ਮੇਰੇ ਬਾਬਲਾ ਜੀ।
ਗੁਰਮੁਖ ਹਰ ਪਾਇਆ, ਵਿਆਹ ਹੋਆ ਮੇਰੇ, ਵਿਆਹ ਹੋਆ ਮੇਰੇ ਬਾਬਲਾ, ਵਿਆਹ ਹੋਆ ਮੇਰੇ ਬਾਬਲਾ।
ਅੰਧੇਰਾ ਕਟਿਆ, ਅਗਿਆਨ ਅੰਧੇਰਾ ਕਟਿਆ।
ਅਗਿਆਨ ਅੰਧੇਰਾ ਕੱਟਿਆ, ਅਗਿਆਨ ਅੰਧੇਰਾ ਕੱਟਿਆ।
ਗੁਰ ਗਿਆਨ ਪੁਰ ਚੰਡ ਬੁਲਾਇਆ, ਵਿਆਹ ਹੋਆ ਮੇਰੇ, ਵਿਆਹ ਹੋਆ ਮੇਰੇ ਬਾਬਲਾ, ਵਿਆਹ ਹੋਆ ਮੇਰੇ ਬਾਬਲਾ ਜੀ।
ਜੀ ਗੁਰਮੁਖ ਹਰ ਪਾਇਆ, ਵਿਆਹ ਹੋਆ ਮੇਰੇ, ਵਿਆਹ ਹੋਆ ਮੇਰੇ ਬਾਬਲਾ, ਵਿਆਹ ਹੋਆ ਮੇਰੇ ਬਾਬਲਾ।
ਭਜਾ ਗੁਰ ਗਿਆਨ ਅੰਧੇਰਾ ਬਿਨਸਿਆ, ਭਜਾ ਗੁਰ ਗਿਆਨ ਅੰਧੇਰਾ ਬਿਨਸਿਆ।
ਭਜਾ ਗੁਰ ਗਿਆਨ ਅੰਧੇਰਾ ਬਿਨਸਿਆ, ਭਜਾ ਗੁਰ ਗਿਆਨ ਅੰਧੇਰਾ ਬਿਨਸਿਆ।
ਹਰ ਰਤਨ।